ਸਾਡੇ ਹਲਕੇ ਦੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਹੈਂਡਬਾਲ ਦੀ ਜਿਹੜੀ ਟੀਮ ਹੈ ਤਲਵਾੜਾ ਦੀ, ਉਹ ਨੇਪਾਲ ਦੇ ਵਿੱਚ ਜਿਹੜੀਆਂ ਗੇਮਸ ਹੋਈਆਂ ਸਨ, ਉਹਦੇ ਵਿੱਚੋਂ ਇਨਾਮ ਲੈ ਕੇ ਆਈਆਂ ਨੇ। ਜਿੱਥੇ ਮੈਂ ਸਾਡੇ ਸਾਰੇ ਹੀ ਛੋਟੇ ਵੀਰਾਂ ਨੂੰ, ਪਲੇਅਰ ਸਾਹਿਬਾਨ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਡੇ ਹਲਕੇ ਦਾ ਨਾਮ ਉੱਚਾ ਕੀਤਾ ਹੈ, ਆਪਣੇ ਤਲਵਾੜਾ ਬਲਾਕ ਦਾ ਨਾਮ ਉੱਚਾ ਕੀਤਾ ਹੈ, ਉੱਥੇ ਆਪਣੇ ਕੋਚ ਸਾਹਿਬਾਨ ਦਾ ਔਰ ਨਾਲ ਹੀ ਆਪਣੇ ਪੇਰੈਂਟਸ ਦਾ ਨਾਮ ਵੀ ਜਿਹੜਾ ਆ ਉਹ ਉੱਚਾ ਕੀਤਾ ਹੈ। ਸੋ ਮੈਂ ਇਹਨਾਂ ਦੀ ਤੰਦਰੁਸਤੀ ਦੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੂੰਗਾ ਔਰ ਇਹੀ ਅਰਦਾਸ ਕਰਦੇ ਹਾਂ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਵੱਧ ਤੋਂ ਵੱਧ ਇਨਾਮ ਨੇ ਜਿਹੜੇ ਉਹ ਜਿੱਤ ਕੇ ਆਪਣੇ ਅਹ, ਸ਼ਹਿਰ ਦਾ ਨਾਮ ਉੱਚਾ ਕਰਨ। ਸੋ ਮੈਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ।
ਸਰ, ਦੇਖਿਆ ਜਾਵੇ ਇਹਨਾਂ ਨੂੰ ਬੱਚੇ ਨੂੰ ਸਕੂਲ 'ਚ ਪ੍ਰੋਬਲਮ ਆ ਰਹੀ ਹੈ ਕੋਈ ਸਮਾਨ ਦੀ ਜਾਂ ਗਰਾਊਂਡ ਦੀ, ਉਹਦੇ ਬਾਰੇ ਕੀ ਹੱਲ ਕੀਤਾ ਜਾਵੇ?
ਹਾਂਜੀ, ਅ, ਇਹ ਕੋਚ ਸਾਹਿਬ ਨੇ ਵੀ ਇਹਨਾਂ ਨੇ ਦੱਸਿਆ ਕਿ ਕੁਝ ਜਿਹੜੀਆਂ ਮੁਸ਼ਕਲਾਂ ਨੇ ਸਾਨੂੰ ਖੇਡਾਂ ਦੇ ਵਿੱਚ ਅ, ਖੇਡਣ ਵਾਸਤੇ ਆ ਰਹੀਆਂ ਨੇ। ਸੋ ਸਰਕਾਰ ਵੱਲੋਂ ਜਿੰਨੇ ਵੀ ਉਪਰਾਲੇ ਆ, ਉਹ ਬੱਚਿਆਂ ਦੇ ਵਾਸਤੇ ਕੀਤੇ ਜਾਣਗੇ। ਅਸੀਂ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਉੱਥੇ ਵਿਜ਼ਿਟ ਕਰਾਂਗੇ ਇਹਨਾਂ ਦੀ ਗਰਾਊਂਡ ਦਾ ਔਰ ਜਿਹੜੀਆਂ ਵੀ ਕਮੀਆਂ ਪੇਸ਼ੀਆਂ ਉਹਦੇ ਵਿੱਚ ਹੋਣਗੀਆਂ, ਉਹਨੂੰ ਆਪਾਂ ਦੂਰ ਕਰਕੇ ਇਹਨਾਂ ਨੂੰ ਇੱਕ ਚੰਗਾ ਮਾਹੌਲ ਪੈਦਾ ਕਰਕੇ ਦੇਵਾਂਗੇ, ਜਿੱਥੇ ਇਹਨਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਕੇ ਇਹ ਨਾ ਮਹਿਸੂਸ ਹੋਵੇ ਕਿ ਅਸੀਂ ਕਿਸੇ ਮਾੜੇ ਸ਼ਹਿਰ ਦੇ ਵਿੱਚੋਂ ਆਏ ਹਾਂ। ਇਹਨਾਂ ਨੂੰ ਇਹ ਮਾਣ ਮਹਿਸੂਸ ਹੋਵੇ ਕਿ ਆਪਾਂ ਉਹਨਾਂ ਦੇ ਬਰਾਬਰ ਜਿਹੜਾ ਖੇਡ ਖੇਡ ਸਕਦੇ ਹਾਂ।
ਸਰ ਨੌ ਨੌਜਵਾਨ ਸਾਨੂੰ ਕੀ ਸਲਾਹ ਆਪਾਂ ਕੀ ਦੇਵਾਂਗੇ ਅੱਗੇ?
ਨੌਜਵਾਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਮਿਹਨਤ ਦੇ ਨਾਲ ਕੋਈ ਵੀ ਜਿਹੜਾ ਮੁਕਾਮ ਆ ਉਹ ਹਾਸਲ ਕੀਤਾ ਜਾ ਸਕਦਾ। ਉਹ 'ਚ ਨਾ ਤਾਂ ਗਰੀਬੀ ਦੇਖੀ ਜਾ ਸਕਦੀ ਹੈ, ਨਾ ਅਮੀਰੀ ਵੇਖੀ ਜਾ ਸਕਦੀ ਹੈ। ਉਹ ਮਿਹਨਤ ਜਿਹੜਾ ਬੰਦਾ ਕਰੂਗਾ, ਉਹ ਜ਼ਰੂਰ ਹਰ ਸਮੇਂ ਅੱਗੇ ਆ ਸਕਦਾ ਹੈ। ਔਰ ਇਹਨਾਂ ਦੀ ਮਿਹਨਤ ਨੂੰ ਮੈਂ ਜਿਹੜਾ ਮੁੱਲ ਆ ਉਹ ਪਿਆ ਆ ਔਰ ਇਹਨਾਂ ਦੀ ਮਿਹਨਤ ਨੂੰ ਬੂਰ ਪਿਆ ਆ ਔਰ ਮੈਨੂੰ ਲੱਗਦਾ ਕਿ ਹੋਰ ਮਿਹਨਤ ਜਿਹੜੇ ਅਗਲੇ ਸਮੇਂ ਦੇ ਵਿੱਚ ਕਰਨਗੇ ਔਰ ਜਿਹੜੀਆਂ ਇਹ ਗੇਮਸ ਜਿਹੜੀਆਂ ਅਗਾਂਹ ਕਿਸੇ ਵੀ ਦੇਸ਼ ਦੇ ਵਿੱਚ ਹੋਣਗੀਆਂ, ਉੱਥੋਂ ਹੀ ਜਿੱਤ ਕੇ ਆਉਣਗੇ।
ਧੰਨਵਾਦ ਸਰ।
ਤੇ ਹੈਂਡਬਾਲ ਦੇ ਵਿੱਚ ਬੈਸਟ ਗੋਲਕੀਪਰ ਦਾ ਅਵਾਰਡ ਜਿਹੜਾ ਹੈ ਉਹ।
ਸਕੂਲ ਚੋਂ ਅ, ਨੇਪਾਲ ਦੇ ਜਿੱਤ ਕੇ ਆਏ ਹੋ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਕੀ ਕੀ ਦਿੱਕਤਾਂ ਆਈਆਂ ਤੁਹਾਨੂੰ ਉੱਥੇ ਜਾ ਕੇ?
ਦੇਖੋ ਜੀ, ਜਿਸ ਦਿਨ ਟੂਰਨਾਮੈਂਟ ਡਿਕਲੇਅਰ ਹੋਇਆ, ਉਸ ਤੋਂ ਬਾਅਦ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਸ਼ੁਰੂ ਹੋ ਗਿਆ ਜੀ। ਸਭ ਤੋਂ ਵੱਡਾ ਸਾਹਮਣਾ ਸੀਗਾ ਸਾਨੂੰ ਪੈਸੇ ਦਾ, ਪਰ ਮੈਂ ਆਪਣੇ ਇਲਾਕੇ ਦੇ ਸਾਰੇ ਹੀ, ਜਿੱਦਾਂ ਐਮਐਲਏ ਸਾਹਿਬ, ਐਕਸ ਐਮਐਲਏ ਸਾਹਿਬ ਤੇ ਹੋਰ ਪਤਵੰਤੇ ਸੱਜਣਾਂ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਕੋਲ ਜਿੱਦਾਂ ਅਸੀਂ ਗਏ ਹੈ ਤੇ ਸਾਡੀ ਪੈਸੇ ਦੀ ਬਹੁਤ ਹੈਲਪ ਕੀਤੀ ਹੈ ਔਰ ਬੱਚੇ ਬੜੇ ਸੁਚੱਜੇ ਢੰਗ ਨਾਲ ਉੱਥੇ ਖੇਲ ਕੇ ਆਏ।
ਉੱਥੇ ਪ੍ਰੋਬਲਮ ਕੀ ਆਈ ਹੈ ਜਿਹੜੀ ਜਿਸ ਇੱਥੇ?
ਨੇਪਾਲ ਦੇ ਵਿੱਚ ਦੇਖੋ, ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਆਈ ਹੈ ਇੰਡੋਰ 'ਚ, ਕਿਉਂਕਿ ਸਾਡੇ ਇਲਾਕੇ 'ਚ ਇੰਡੋਰ ਹੈ ਨਹੀਂ ਤੇ ਇੰਡੋਰ ਦੇ ਸਿੰਥੈਟਿਕ ਟਰਫ ਖੇਡਣਾ ਬੱਚੇ ਨੂੰ ਬਹੁਤ ਮੁਸ਼ਕਿਲ ਆਈ। ਪਹਿਲੇ ਮੈਂ ਤਾਂ ਪੰਦਰਾਂ ਵੀਹ ਮਿੰਟ ਕਾਫੀ ਸਟਰਗਲ ਕੀਤਾ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਟਾਈਮ ਆਊਟ ਲੈ ਕੇ ਥੋੜਾ ਕੂਲ ਮਾਈਂਡ ਕਰਕੇ ਖਿਡਾਇਆ, ਜਿਹਦੇ ਨਾਲ ਬੱਚੇ ਥੋੜੇ ਫਿਟਨੈਸ ਹੋਈ ਬੱਚਿਆਂ ਦੀ ਤੇ ਵਧੀਆ ਤਰੀਕੇ ਨਾਲ ਖੇਲੇ ਤੇ ਆਪਾਂ ਦੋਨੋਂ ਮੈਚ ਜਿੱਤੇ ਉੱਥੇ।
ਸਰ, ਦੇਖਿਆ ਅੱਜ ਸਾਬਕਾ ਐਮਐਲਏ ਵੀ ਆਇਆ, ਮੌਕੇ ਦੇ ਐਮਐਲਏ ਵੀ ਆਇਆ, ਕਿ ਉਸ ਦਿਨ ਵੀ ਜਦੋਂ ਜਿੱਤ ਕੇ ਆਇਆ, ਉਸ ਦਿਨ ਵੀ ਇੱਥੇ ਆਏ ਸੀ ਇਹ ਸਾਹਿਬ?
ਉਸ ਦਿਨ ਸਾਡੇ ਕੋਲ ਕੋਈ ਨਹੀਂ ਆਇਆ। ਉਸ ਦਿਨ ਸਾਡੇ ਕੋਲ ਸਮਾਜ ਸੇਵੀ ਅੰਕਿਤ ਰਾਣਾ ਜੀ ਆਏ ਸੀਗੇ ਤੇ ਆਪਣੇ ਅ, ਵਾਰਡ ਨੰਬਰ ਤੇਰਾਂ ਦੇ ਐਮਸੀ ਜੋਗਿੰਦਰਪਾਲ ਛਿੰਦਾ ਜੀ ਸਾਡੇ ਕੋਲ ਆਏ ਸੀਗੇ ਤੇ ਬੱਚਿਆਂ ਦੇ ਪੇਰੈਂਟ ਸੀਗੇ ਤੇ ਇਲਾਕੇ ਦੇ ਹੋਰ ਪਤਵੰਤੇ ਸੱਜਣ ਸੀਗੇ।
ਤੇ ਸਰ, ਅੱਜ ਉਹ ਤੁਹਾਨੂੰ ਕੀ ਵਿਸ਼ਵਾਸ ਦੇ ਗਏ ਸਾਬਕਾ ਐਮਐਲਏ ਤੇ ਮੌਕੇ ਦੇ ਐਮਐਲਏ ਵੱਲੋਂ?
ਦੇਖੋ, ਜਿਹੜੇ ਮੌਕੇ ਦੇ ਐਮਐਲਏ ਸਾਹਿਬ ਨੇ ਸਾਨੂੰ ਪੂਰਾ ਯਕੀਨ ਦਿਲਾਇਆ ਕਿ ਮੈਂ ਇੱਕ ਦੋ ਦਿਨ 'ਚ ਤੁਹਾਡੇ ਸਕੂਲ ਦਾ ਵਿਜ਼ਿਟ ਕਰਾਂਗਾ ਗਰਾਊਂਡ ਦਾ ਤੇ ਤੁਹਾਨੂੰ ਗਰਾਊਂਡ ਬਣਵਾ ਕੇ ਅੱਛੇ ਢੰਗ ਨਾਲ ਦਿਆਂਗਾ ਜ਼ਰੂਰ ਜੀ। ਤੇ ਸਾਬਕਾ ਐਮਐਲਏ ਸਾਹਿਬ ਨੇ ਕਿਹਾ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਖੇਡ ਦੀ ਜਾਂਦੇ ਹੋ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਤੁਹਾਡੇ ਨਾਲ ਖੜੇ ਹਾਂ।
ਸਰ, ਹੁਣ ਅੱਗੇ ਟੀਮ ਕਿੱਥੋਂ ਜਾਊਗੀ ਜਾਊਗੀ ਤੁਹਾਡੀ?
ਅੱਗੇ ਸਰ, ਤਿੰਨ ਦੇਸ਼ਾਂ ਦੇ ਵਿੱਚ ਇਸ ਕੰਪੀਟੀਸ਼ਨ ਚੱਲ ਰਿਹਾ, ਦੁਬਈ, ਸਿੰਗਾਪੁਰ, ਸ਼੍ਰੀਲੰਕਾ ਔਰ ਕਾਠਮੰਡੂ ਚੌਥਾ ਦੇਸ਼ ਹੈ। ਇਹਨਾਂ ਦੇ ਚਾਰਾਂ ਵਿੱਚੋਂ ਕਿਸੇ ਨੂੰ ਮੇਜ਼ਬਾਨੀ ਮਿਲੇਗੀ ਤੇ ਸ਼ਾਇਦ ਮਹੀਨੇ ਪੰਦਰਾਂ ਚ ਡਿਕਲੇਅਰ ਹੋ ਜਾਏਗਾ। ਉਸ ਤੋਂ ਬਾਅਦ ਟੀਮ ਜਾਏਗੀ ਖੇਡਣ ਜੀ।
ਆਇਓ ਕੋਕਰਾ ਦੇ ਕੀ ਸੰਦੇਸ਼ਾ ਦਿਓਗੇ ਬੱਚੇ ਨੂੰ?
ਅ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਤਲਵਾੜਾ ਸ਼ਹਿਰ ਦੇ ਨੌਜਵਾਨਾਂ ਨੇ ਨੇਪਾਲ ਦੇ ਅੰਦਰ ਹੋਈ ਚੈਂਪੀਅਨਸ਼ਿਪ ਦੇ ਵਿੱਚ ਭਾਰਤ ਦੇਸ਼ ਨੂੰ ਰਿਪਰੈਜ਼ੈਂਟ ਕੀਤਾ। ਨਾ ਕੇਵਲ ਰਿਪਰੈਜ਼ੈਂਟ ਕੀਤਾ, ਬਲਕਿ ਉਹ ਉਸ ਟੂਰਨਾਮੈਂਟ ਨੂੰ ਜਿੱਤ ਕੇ ਸਾਡੇ ਮੁੰਡੇ ਵਾਪਸ ਆਏ ਆ। ਤੇ ਅੱਜ ਇਹਨਾਂ ਦੀ ਅ, ਉਸ ਜਿੱਤ ਦੀ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਵੱਲੋਂ ਇੱਕ ਸਨਮਾਨ ਸਮਾਰੋਹ ਜਿਹੜਾ ਰੱਖਿਆ ਗਿਆ ਹੈ। ਉੱਥੇ ਸਾਨੂੰ ਵੀ ਆਉਣ ਦਾ ਮੌਕਾ ਮਿਲਿਆ ਹੈ। ਮੈਂ ਤਾਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦਿੰਦਾ ਹੈ ਕਿ ਆਪਾਂ ਨਸ਼ੇ ਤੋਂ ਦੂਰ ਰਹੀਏ ਔਰ ਖੇਡਾਂ ਦੇ ਨਾਲ ਜੁੜੀਏ। ਅੱਜ ਇਹਨਾਂ ਨੌਜਵਾਨਾਂ ਨੇ ਖੇਡਾਂ ਦੇ ਨਾਲ ਜੁੜ ਕੇ ਨਾ ਹੀ ਆਪਣਾ ਬਲਕਿ ਆਪਣੇ ਮਾਤਾ-ਪਿਤਾ ਦਾ, ਆਪਣੇ ਸਕੂਲ ਦਾ ਔਰ ਸਾਡੇ ਸ਼ਹਿਰ ਦਾ, ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਇਸ ਗੱਲ ਦੀ ਇਹਨਾਂ ਮੁੰਡਿਆਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਵਧਾਈਆਂ।
ਤੇ ਦੇਖਿਆ ਜਾਵੇ ਕਿ ਸਹੂਲਤਾਂ ਮਿਲਣ ਤੋਂ ਬਾਅਦ ਸਕੂਲ ਦੇ ਵਿੱਚ ਸ਼ਾਇਦ ਸਰਕਾਰਾਂ ਨੂੰ ਕੋਈ ਇਹਨਾਂ ਹੈਲਪ ਕੀਤੀ ਜਾਵੇ, ਉਹ ਕੋਈ ਅਹ, ਸਰਕਾਰੀ ਸਕੂਲਾਂ ਚ ਹੈ ਨਹੀਂ। ਸਰ, ਬੱਚੇ ਅੱਜ ਸਕੂਲ ਦਾ ਮੈਚ ਜਿੱਤ ਕੇ ਆਏ ਨੇ, ਕੀ ਹੌਸਲਾ ਤੁਹਾਡੇ ਤੇ ਜਾਂਦੇ ਹੋ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਨੌਜਵਾਨ ਬੱਚੇ ਸਾਡੇ ਕਾਠਮੰਡੂ ਤੋਂ ਜਿਹੜਾ ਹੈਂਡਬਾਲ ਦੇ ਦੋ ਲਗਾਤਾਰ ਟੂਰਨਾਮੈਂਟ ਜਿਹੜੇ ਨੇ, ਦੋ ਮੈਚ ਜਿੱਤੇ ਹੈ। ਔਰ ਸਭ ਤੋਂ ਉਸ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਹਰੀਓਮ ਜੀ ਜਿਹੜੇ ਇਹਨਾਂ ਬੱਚਿਆਂ ਨੂੰ ਨਿਸਵਾਰਥ ਹੋ ਕੇ ਟ੍ਰੇਨਿੰਗ ਦਿੰਦੇ ਹੈ ਔਰ ਇਸ ਮੁਕਾਮ ਤੇ ਪਹੁੰਚਾਇਆ ਹੈ ਕਿ ਬੱਚੇ ਜਾ ਕੇ ਕਾਠਮੰਡੂ ਜਾ ਕੇ ਅਹ, ਮੈਚ ਜਿੱਤਣ। ਖਾਸ ਕਰਕੇ ਮੈਂ ਸਮਝਦਾ ਕਿ ਕੰਢੀ ਇਲਾਕੇ ਸਾਡੇ ਤਲਵਾੜੇ, ਜਿੱਥੇ ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਫੈਸਿਲਿਟੀ ਨਹੀਂ ਹੈ, ਉੱਥੇ ਜਾ ਕੇ ਇਹਨਾਂ ਨੇ ਫਿਰ ਵੀ ਇੰਡੋਰ ਸਟੇਡੀਅਮ ਜਾ ਕੇ ਇਹ ਮੈਚ ਖੇਲਿਆ ਔਰ ਜਿੱਤ ਕੇ ਆਏ।
ਸਰ, ਦੇਖਿਆ ਜਾਏ ਕਿ ਹੁਣ ਇਹਨਾਂ ਪ੍ਰਮੋਸ਼ਨ ਉਹਦੀ ਕਿ ਬਾਹਰ ਜਾਣ ਦੀ ਵੀ, ਉਹਨਾਂ ਦੇ ਅਗਰ ਕੋਈ ਪ੍ਰੋਬਲਮ ਆਉਂਦੀ, ਕੀ ਸਹਾਇਤਾ ਹੋਊਗੀ ਕਦੀ?
ਦੇਖੋ, ਗੱਲ ਇਹ ਹੈ ਕਿ ਹਰੀਓਮ ਜੀ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਹੈ ਕਿਸੇ ਨਾ ਕਿਸੇ ਢੰਗ ਨਾਲ ਇਸ ਬੱਚਿਆਂ ਨੂੰ, ਚਾਹੇ ਉਹ ਟ੍ਰੇਨਿੰਗ ਦੇਣ ਦੀ ਗੱਲ ਹੋਵੇ, ਚਾਹੇ ਲਿਜਾਣ ਦੀ ਗੱਲ ਹੋਵੇ, ਇਸ ਬਾਖੂਬੀ ਕਰ ਰਹੇ ਹੈ। ਔਰ ਜਿੱਥੇ ਕਦੀ ਹਰੀਓਮ ਜੀ ਨੂੰ ਲੋੜ ਪਏਗੀ, ਅਸੀਂ ਸਾਰੇ ਹਾਜ਼ਰ।
ਸਰ, ਬੱਚਿਆਂ ਦੇ ਮਾਤਾ ਪਿਤਾ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਬਸ ਜੀ, ਬੱਚਿਆਂ ਦੇ ਮਾਤਾ ਪਿਤਾ ਨੂੰ ਤਾਂ ਇਹੀ ਮੈਂ ਕਹਾਂਗਾ ਕਿ ਇਹਨਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਜਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਤੁਸੀਂ ਸਪੋਰਟਸ ਵੱਲ ਪਾਇਆ ਹੈ, ਇਸੇ ਤਰ੍ਹਾਂ ਮੈਂ ਹਰ ਮਾਪੇ ਨੂੰ ਕਹੂੰਗਾ ਕਿ ਆਪਣੇ ਬੱਚਿਆਂ ਦਾ ਜਿਹੜਾ ਧਿਆਨ ਹੈ ਸਪੋਰਟਸ ਵੱਲ ਲਾਉਣ ਉਹ, ਤਾਂ ਕਿ ਸਾਡੇ ਬੱਚੇ ਸਪੋਰਟਸ ਅੱਗੇ ਜਾ ਕੇ ਆਪਣਾ, ਆਪਣੇ ਇਲਾਕੇ ਦਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ, ਜਿਹਦਾ ਇਹਨਾਂ ਬੱਚਿਆਂ ਨੇ ਕੀਤਾ ਹੈ।
ਠੀਕ। Thank you sir.